ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨਸ਼ਾ ਵਿਰੋਧੀ ਰੈਲੀ ਕੱਢੀ ਗਈ। ਇਸ ਮੌਕੇ ਤੇ ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। ਇਸ ਮੌਕੇ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਡੀਐਸਪੀ ਭਾਰਤ ਭੂਸ਼ਣ, ਆਪ ਨੇਤਾ ਹਰਜੀ ਮਾਨ, ਡਿਪਟੀ ਮੇਅਰ ਵਿੱਕੀ ਸੂਦ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਹੁਸ਼ਿਆਰਪੁਰ ਤੋਂ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜੋ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ। ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਪੰਜਾਬ
ਕਿ ਕਿਵੇਂ ਨਸ਼ੇ ਕਰਕੇ ਇੱਕ ਪੁੱਤਰ ਮਾਂ ਨੂੰ ਵਿਛੋੜਾ ਦੇ ਦਿੰਦਾ ਹੈ।
ਛੱਡੋ ਨਸ਼ਾ, ਛੱਡੋ ਨਸ਼ਾ, ਛੱਡੋ।
ਇਨਕਲਾਬ ਜਿੰਦਾਬਾਦ! ਨਸ਼ੇ ਛੱਡੋ, ਨਸ਼ੇ ਛੱਡੋ।
ਯੁੱਧ ਨਸ਼ਾ ਵਿਰੁੱਧ ਸ਼ੁਰੂ ਕਰ ਦਿੱਤਾ ਹੈ ਔਰ ਸਰਕਾਰ ਸਰਕਾਰ ਦਾ ਸੰਕਲਪ ਬੜਾ ਸਾਫ਼ ਹੈ, ਬੜਾ ਕਲੀਅਰ ਹੈ ਕਿ ਪੰਜਾਬ ਨੂੰ ਸਸ਼ਕਤ ਬਣਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਹੋਰ ਮਜ਼ਬੂਤ ਬਣਾਉਣਾ, ਇਹ ਸਰਕਾਰ ਦਾ ਸੰਕਲਪ ਹੈ। ਤੇ ਮੈਂ ਸਾਰੇ ਜਿੰਨੇ ਵੀ ਨੌਜਵਾਨ ਅੱਜ ਸਾਡੇ ਚ ਮੌਜੂਦ ਨੇ, ਮੈਂ ਤੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਪੰਜਾਬੀ ਹੋ ਕੇ ਆਪਾਂ ਨਸ਼ਾ ਕਰਦੇ ਕਿਉਂ ਹੈ? ਆਪਾਂ ਨਸ਼ਾ ਕਰਨ ਦਾ ਸੋਚਦੇ ਕਿਉਂ ਹੈ? ਅਸੀਂ ਉਹਨਾਂ ਗੁਰੂਆਂ ਦੀ ਸੰਤਾਨ ਹੈ ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਵਸਦਾ ਹੈ।
ਪੰਜਾਬ ਵਸਦਾ ਗੁਰਾਂ ਦੇ ਨਾਲ। ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਨੀਲਾ ਘੋੜਾ ਅਚਾਨਕ ਇੱਕ ਜਗ੍ਹਾ ਰੁਕ ਗਿਆ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਸਿੰਘ ਸਾਹਿਬ, ਦੇਖੋ ਸਾਡਾ ਘੋੜਾ ਕਿਉਂ ਰੁਕ ਗਿਆ? ਤੇ ਉਹ ਸਿੰਘ ਸਾਹਿਬ ਜਦੋਂ ਥੱਲੇ ਗਏ ਤਾਂ ਉਹਨੇ ਮੂੰਹ ਤੇ ਕੱਪੜਾ ਲੈ ਲਿਆ। ਕਹਿੰਦੇ, ਕੀ ਗੱਲ ਹੋਈ? ਕਹਿੰਦਾ ਜੀ, ਅੱਗੇ ਤੰਬਾਕੂ ਦਾ ਖੇਤ ਹੈ, ਇਸ ਕਰਕੇ ਸਾਡਾ ਘੋੜਾ ਜਿਹੜਾ ਤੁਹਾਡਾ ਘੋੜਾ, ਉਹ ਅੱਗੇ ਨਹੀਂ ਜਾਣਾ ਚਾਹੁੰਦਾ। ਸੋ ਜੇਕਰ ਗੁਰਾਂ ਦਾ ਘੋੜਾ ਤੰਬਾਕੂ ਦੇ ਖੇਤ ਜਾਣ ਨੂੰ ਤਿਆਰ ਨਹੀਂ, ਤੇ ਅੱਜ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਾਡੇ ਪੰਜਾਬ, ਪੰਜਾਬ ਦੀ ਸੰਤਾਨ, ਪੰਜਾਬ ਦੀ ਸਾਡੀ ਜਿਹੜੇ ਸਿੱਖ ਨੇ, ਪੰਜਾਬ ਦੇ ਜਿਹੜੇ ਸਾਡੇ ਗੁਰਸਿੱਖ ਨੇ ਜਾਂ ਪੰਜਾਬੀ ਨੇ, ਤਾਂ ਆਪਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਕਿਉਂ ਫਸਣਾ ਚਾਹੁੰਦੇ ਆ? ਸੋ ਆਓ ਸਾਰੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਔਰ ਇੱਕ ਗੱਲ ਬੜੀ ਸਾਫ਼ ਹੈ ਕਿ ਨਸ਼ਿਆਂ ਦੇ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ। ਜੇਕਰ ਨਸ਼ਿਆਂ ਦੀ ਦਲਦਲ ਚੋਂ ਨਿਕਲਣਾ ਹੈ, ਤਾਂ ਉਸ ਦਲਦਲ ਦੇ ਵਿੱਚ ਫੁੱਲ ਬਣ ਕੇ ਖਿਲਣਾ ਹੋਏਗਾ, ਤਾਂ ਹੀ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਿਆ ਜਾ ਸਕਦਾ ਹੈ। ਔਰ ਸਰਕਾਰ ਜੋ ਯੁੱਧ ਨਸ਼ਿਆਂ ਵਿਰੁੱਧ ਕਰ ਰਹੀ ਹੈ ਔਰ ਸੱਤ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਨਸ਼ਾ ਵੇਚਦੇ ਉਹਨਾਂ ਤੇ ਕਾਬੂ ਪਾਇਆ ਪਾਇਆ ਜਾ ਚੁੱਕਾ ਹੈ, ਪਰ ਅਸੀਂ ਕਾਮਯਾਬ ਤਾਂ ਹੀ ਹੋ ਸਕਦੇ ਹਾਂ ਜੇਕਰ ਆਪਾਂ ਉਸ ਯੁੱਧ ਦੇ ਵਿੱਚ ਸਰਕਾਰ ਦਾ ਸਾਥ ਦੇਈਏ। ਆਪਾਂ ਆਜ਼ਾਦੀ ਦੀ ਲੜਾਈ ਕਿਉਂ ਜਿੱਤੀ? ਆਪਾਂ ਇਸ ਕਰਕੇ ਜਿੱਤੀ ਕਿ ਜਿਹੜਾ ਆਜ਼ਾਦੀ ਦੇ ਵਿਰੁੱਧ, ਆਜ਼ਾਦੀ ਪਾਉਣ ਦੇ ਲਈ ਜਿਹੜਾ ਯੁੱਧ ਚੱਲ ਰਿਹਾ ਸੀ, ਜਿਹੜੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉਸ ਦੇ ਵਿੱਚ ਅਸੀਂ ਸਾਰਿਆਂ ਨੇ, ਸਾਡੇ ਸੁਤੰਤਰ ਸੈਨਾਨੀਆਂ ਨੇ ਯੋਗਦਾਨ ਦਿੱਤਾ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਸਾਡੇ ਲੱਖਾਂ ਸ਼ਹੀਦ ਜੇਕਰ ਉਸ ਦੇ ਵਿੱਚ ਸਾਥ ਨਾ ਦਿੰਦੇ ਤੇ ਅੱਜ ਦੇਸ਼ ਆਜ਼ਾਦ ਨਹੀਂ ਸੀ ਹੋਣਾ। ਸੋ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਨੀ ਚਾਹਨਾ ਕਿ ਜੇਕਰ ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਜੇਕਰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣਾ ਹੈ, ਜੇਕਰ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਨਿਕਲਣਾ ਹੈ, ਤੇ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕਿ ਇਤਿਹਾਸਕ ਹੈ, ਜਿਹੜਾ ਕਿ ਪੂਰੇ ਦੁਨੀਆ ਦੇ ਵਿੱਚ ਇੱਕੋ ਹੀ ਇੱਕ ਸਰਕਾਰ ਨੇ ਯੁੱਧ ਛੇੜਿਆ ਹੈ, ਯੁੱਧ ਨਸ਼ਿਆਂ ਵਿਰੁੱਧ ਇਤਿਹਾਸਕ ਹੈ ਔਰ ਇਹ ਸੁਨਹਿਰੀ ਮੌਕਾ ਹੈ। ਜੇਕਰ ਆਪਾਂ ਹੁਣ
ਵੱਖ-ਵੱਖ ਵਾਰਡਾਂ ਤੋਂ ਆਏ ਹੋਏ ਕੌਂਸਲਰ ਸਾਹਿਬਾਨ, ਮੈਂ ਸਭ ਤੇ ਸਭ ਤੋਂ ਜ਼ਰੂਰੀ ਜਿਹੜੀ ਅੱਜ ਦੇ ਯੁੱਧ ਨਸ਼ਾ ਵਿਰੁੱਧ ਚੇਤਨਾ ਮਾਰਚ ਵਿੱਚ ਜਿਹੜੇ ਬੱਚਿਆਂ ਨੇ ਹਿੱਸਾ ਲਿਆ, ਮੈਂ ਇੱਕ ਵਾਰ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਜ਼ੋਰਦਾਰ ਤਾੜੀਆਂ ਤੇ ਜ਼ੋਰਦਾਰ ਤਰੀਕੇ ਨਾਲ ਧੰਨਵਾਦ ਕਰੀਏ।
ਦੇਖੋ, ਜੋ ਨਸ਼ਿਆਂ ਦਾ ਕਾਲ ਸਾਡੇ ਪੰਜਾਬ ਵਿੱਚ ਆ ਗਿਆ ਸੀ, ਇਸ ਨੂੰ ਖਤਮ ਕਰਨ ਵਾਸਤੇ, ਇਸ ਨੈਕਸਸ ਨੂੰ, ਇਸ ਨੈਟਵਰਕ ਨੂੰ ਖਤਮ ਕਰਨ ਵਾਸਤੇ ਸਾਨੂੰ ਕੱਲੇ ਕੱਲੇ ਨੂੰ ਲਾਮਬੰਦ ਹੋਣਾ ਪੈਣਾ ਹੈ। ਮੈਂ ਸਮਝਦਾ ਕਿ ਅੱਜ ਜਿਹੜੇ ਰਾਮਗੜੀਆ ਸਕੂਲ ਤੋਂ ਸਾਡੇ ਬੱਚਿਆਂ ਨੇ ਐਡਾ ਵੱਡਾ ਇੱਕ ਨਾਟਕੀ ਰੂਪਾਂਤਰ ਪੇਸ਼ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ। ਉਹਨਾਂ ਦੀ ਕਲਾ ਨੂੰ ਸੰਜਾ ਸਲਾਮ ਹੈ, ਉਹਨਾਂ ਦੀ ਉਹਨਾਂ ਦੇ ਸਨੇਹ ਨੂੰ ਸਲਾਮ ਹੈ। ਤੁਸੀਂ ਇੱਦਾਂ ਹੀ ਜੁਗ ਜੁਗ ਜੀਓ। ਤੁਸੀਂ ਪੰਜਾਬ ਨੂੰ ਫਿਰ ਤੋਂ ਖੜਾ ਕਰਨ ਵਾਲੇ ਜਿਹੜੀ ਨੀਂਹ ਆ, ਜਿਹੜੀਆਂ ਜੜ੍ਹਾਂ ਨੇ, ਉਹ ਤੁਸੀਂ ਬਣੋ। ਪੰਜਾਬ ਤੁਹਾਡੇ ਸਿਰ ਤੇ ਸਿਰ ਤੋਂ ਫੁੱਲੇਗਾ, ਵਸੇਗਾ। ਮੈਂ ਸਾਰੇ ਹੀ ਆਪਣੇ ਪਾਰਟੀ ਦੇ ਮੈਂਬਰ ਸਾਹਿਬਾਨ, ਖਾਸ ਤੌਰ ਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਪੰਜਾਬ ਦੁਬਾਰਾ ਤੋਂ, ਦੇਖੋ, ਮੈਂ ਸਾਰੇ ਬੱਚਿਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਸਾਡੇ ਐਨਸੀਸੀ ਜਿਹੜੇ ਕੈਡਰ ਨੇ ਉਹ ਵੀ ਉਚੇਚੇ ਤੌਰ ਤੇ ਆਏ ਨੇ, ਸਾਡੇ ਆਰਮੀ ਪਰਸਨਲਸ ਵੀ ਇੱਥੇ ਆਏ ਨੇ। ਮੈਂ
ਰੱਖੀ ਆ ਯੁੱਧ ਨਸ਼ਿਆਂ ਵਿਰੁੱਧ, ਤੇ ਇਸ ਮੈਂ ਨੇਕਾ ਹਰਦਾਸਪੁਰ ਤੋਂ ਬੋਲ ਰਿਹਾ, ਹਰਨੇਕ ਸਿੰਘ ਨੇਕਾ। ਤੇ ਇਹਦੇ ਵਿੱਚ ਦੁੱਧ ਦਾ ਤੇ ਸੈਂਡਵਿਚਾਂ ਦਾ ਲੰਗਰ ਲਾਇਆ। ਬੱਚਿਆਂ ਦੀ ਕੋਈ ਖੁਸ਼ੀ ਨਾਲ ਮਿਲ ਕੇ ਸਾਨੂੰ ਵੀ ਖੁਸ਼ੀ ਮਿਲਦੀ ਹੈ। ਜਾਤ ਤੋਂ ਤੋਂ ਉੱਪਰ ਉੱਠ ਕੇ ਸਾਰੇ ਕੰਮ ਕਰਨੇ ਚਾਹੀਦੇ ਆ ਸਾਰੇ ਨਗਰ ਵਾਸੀਆਂ ਨੂੰ, ਸਰਪੰਚਾਂ, ਪੰਚਾਂ ਨੂੰ, ਸ਼ਹਿਰ ਵਾਸੀਆਂ ਸਾਰੇ ਵੱਲੋਂ ਮੇਰੇ ਵੱਲੋਂ ਵਧਾਈਆਂ।
ਅੱਜ ਸਾਡੇ ਸਕੂਲ ਦੇ ਬੱਚਿਆਂ ਵੱਲੋਂ, ਰਾਮਗੜੀਆ ਸਕੂਲ ਤੇ ਸਕੂਲ ਆਫ ਐਮੀਨੈਂਸ ਵੱਲੋਂ ਸਰਕਾਰ ਦੇ ਜੋ ਮਹੱਤਵਪੂਰਨ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਹੰਗਾਰਾ ਦੇਣ ਲਈ ਸਾਡੇ ਸਾਰੇ ਸਕੂਲ ਦੇ ਬੱਚਿਆਂ ਨੇ ਪੈਦਲ ਮਾਰਚ ਪੂਰੇ ਸ਼ਹਿਰ ਦੇ ਵਿੱਚ ਕੀਤਾ। ਔਰ ਇਸ ਦਾ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਸਰਕਾਰ ਦੀ ਜਿਹੜੀ ਇਹ ਮੁਹਿੰਮ ਆ, ਉਸ ਦੇ ਪ੍ਰਤੀ ਸੁਨੇਹਾ ਦੇਣ ਦੇ ਲਈ ਇਹ ਜਿਹੜੀ ਮੁਹਿੰਮ ਆ ਚਲਾਈ ਗਈ ਹੈ। ਇਹ ਸਰਕਾਰ ਦੇ ਵੱਖ-ਵੱਖ ਕੀਤੇ ਹੋਏ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਇਹ ਵੀ ਹੈ, ਇਹ ਵੀ ਉਹਦਾ ਹਿੱਸਾ ਹੈ, ਬੜਾ ਅਹਿਮ ਹਿੱਸਾ ਹੈ, ਕਿਉਂਕਿ ਲੋਕਾਂ ਨੂੰ ਜਾਗਰੂਕ ਕਰਨਾ ਉਹ ਇਸ ਮੁਹਿੰਮ ਦਾ ਬੜਾ ਹੀ ਇੰਪੋਰਟੈਂਟ ਹਿੱਸਾ ਹੈ। ਸੋ ਅੱਜ ਇਸ ਮੁਹਿੰਮ ਰਾਹੀਂ ਸਾਡੇ ਬੱਚਿਆਂ ਨੇ ਬੇਸ਼ੱਕ ਧੁੱਪ ਧੁੱਪ ਜਿੰਨੀ ਮਰਜ਼ੀ ਸੀ, ਉਸ ਕੜਕਦੀ ਧੁੱਪ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਇਸ ਮੁਹਿੰਮ ਦੇ ਵਿੱਚ ਸਰਕਾਰ ਦੀ ਸੋਚ ਦਾ ਸਾਥ ਦਿੱਤਾ। ਸੋ ਇਹ ਆਪਣੇ ਆਪ ਨੂੰ ਹੀ ਦਰਸਾਉਂਦਾ ਹੈ ਕਿ ਪੰਜਾਬ ਦੇ ਲੋਕ, ਪੰਜਾਬ ਦੇ ਬੱਚੇ, ਪੰਜਾਬ ਦੇ ਨੌਜਵਾਨ ਜਿਹੜੇ ਆ, ਉਹ ਜਿਹੜੇ ਨਸ਼ੇ ਜਿਹੜੇ ਪੰਜਾਬ ਦੇ ਵਿੱਚ ਫੈਲੇ ਹੋਏ ਆ, ਉਸ ਤੋਂ ਤੰਗ ਆ ਚੁੱਕੇ ਆ ਔਰ ਉਹ ਜਿਹੜੀ ਪੰਜਾਬ ਦੀ ਪੰਜਾਬ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਦੇ ਵਿੱਚ ਜਿਹੜੇ ਭਾਗ ਲੈਣ ਦੇ ਲਈ ਬੜੀ ਉਤਸੁਕ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿੱਥੇ ਸਰਕਾਰ ਆਪਣੇ ਪੱਧਰ ਤੇ ਉਪਰਾਲੇ ਕਰ ਰਹੀ ਹੈ, ਜਿੱਥੇ ਕਰੀਬ ਸੱਤ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਸਮਗਲਰ ਨੇ, ਡਰੱਗ ਸਮਗਲਰ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਚੁੱਕਾ ਹੈ, ਕਿਉਂਕਿ ਸਰਕਾਰ ਦਾ ਇਸ ਮੁਹਿੰਮ ਤੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਪ੍ਰਤੀ ਕੋਈ ਰਹਿਮ ਨਹੀਂ, ਚਾਹੇ ਕੋਈ ਪੁਲਿਸ ਵਾਲਾ ਹੈ, ਚਾਹੇ ਕੋਈ ਨੇਤਾ ਦਾ ਬੰਦਾ, ਚਾਹੇ ਕੋਈ ਐਮਪੀ ਦਾ, ਐਮਐਲਏ ਦਾ, ਜਿਹੜਾ ਮਰਜ਼ੀ ਹੋਵੇ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਏਗਾ। ਔਰ ਦੂਸਰੀ ਸਰਕਾਰ ਦੀ ਜਿਹੜੀ ਮੁਹਿੰਮ ਹੈ, ਜਿਹੜੇ ਸਾਡੇ ਪੰਜਾਬੀ, ਕੁਝ ਪੰਜਾਬੀ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹਨਾਂ ਦਾ ਹਸਪਤਾਲਾਂ ਵਿੱਚ ਲਿਜਾ ਕੇ ਫ੍ਰੀ ਇਲਾਜ ਕਰਾਉਣਾ ਜਿਹੜਾ, ਇਹ ਵੀ ਸਰਕਾਰ ਦੀ ਮੁਹਿੰਮ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਇੱਕ ਅਲੱਗ-ਅਲੱਗ ਵਿੰਗਸ ਦੇ ਤਹਿਤ, ਅਲੱਗ-ਅਲੱਗ ਹੈਡਿੰਗਸ ਦੇ ਤਹਿਤ ਚੱਲ ਰਿਹਾ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਬੱਚਿਆਂ ਦਾ, ਔਰ ਬੱਚਿਆਂ ਦੇ ਜਿਹੜੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਸਹਿਯੋਗ ਦਿੱਤਾ, ਔਰ ਸਾਡੇ ਐਸਡੀਐਮ ਸਾਹਿਬ ਜਸ਼ਨਜੀਤ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਅੱਜ ਪੂਰਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਔਰ ਸਾਡੇ ਇਸ ਹਲਕੇ ਦੇ ਇੰਚਾਰਜ ਸਾਡੇ ਬਹੁਤ ਹੀ ਨੌਜਵਾਨ ਸਾਥੀ ਹਰਨੂਰ ਹਰਜੀਮਾਨ ਜੀ, ਜਿਨ੍ਹਾਂ ਦੀ ਮੈਂ ਸਮਝਦਾ ਕਿ ਨੌਜਵਾਨਾਂ ਲਈ ਇੱਕ ਆਈਕਨ ਹੈ, ਇੱਕ ਨੌਜਵਾਨਾਂ ਲਈ ਇੱਕ ਚਾਨਣ ਮੁਨਾਰਾ ਨੇ ਕਿ ਹਾਂ, ਜਦੋਂ ਬੱਚੇ ਆਪਣੇ ਨੌਜਵਾਨ ਸਾਥੀ ਨੂੰ ਦੇਖਦੇ ਆ ਇਸ ਮੁਹਿੰਮ ਦੇ ਵਿੱਚ ਅੱਗੇ ਵੱਧ ਕੇ, ਇਸ ਮੁਹਿੰਮ ਦੇ ਵਿੱਚ ਅੱਗੇ ਵਧਦਾ ਹੋਇਆ, ਤੇ ਸਾਡੇ ਬੱਚੇ ਜਿਹੜੇ ਹੋਰ ਭਰਵਾਂ ਹੰਗਾਰਾ ਸਾਨੂੰ ਦਿੰਦੇ ਆ। ਔਰ ਸਾਡੇ ਚ ਅੱਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਹਲਕਾ ਇੰਚਾਰਜ ਫਗਵਾੜਾ, ਅੱਜ ਉਹ ਪਹੁੰਚ ਨਹੀਂ ਸਕੇ, ਉਹਨਾਂ ਵੱਲੋਂ ਮੈਂ ਉਹਨਾਂ ਵੱਲੋਂ ਵੀ ਸਾਰਿਆਂ ਨੂੰ ਆਸ਼ੀਰਵਾਦ ਹੈ। ਸਾਡੇ ਡਿਪਟੀ ਮੇਅਰ ਸਾਹਿਬ ਸੂਦ ਸਾਹਿਬ ਸਾਡੇ ਨਾਲ ਨੇ, ਅੰਕੁਸ਼ ਜੀ ਨਾਲ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਿੱਖਿਆ ਕ੍ਰਾਂਤੀ ਦੇ ਸਾਡੇ ਕੋਆਰਡੀਨੇਟਰ ਗੁਰਦੀਪ ਦੀਪਾ ਜੀ ਸਾਡੇ 'ਚ ਮੌਜੂਦ ਨੇ। ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਪ੍ਰੋਗਰਾਮ ਹੋ ਰਹੇ ਨੇ, ਬੱਚੇ ਜਾਗਰੂਕ ਹੋ ਰਹੇ ਨੇ। ਸੋ ਮੈਂ ਸਾਰੇ ਆਪਣੇ ਸਾਥੀਆਂ ਦਾ, ਜਿੰਨੀ ਵੀ ਸਾਡੀ ਅੱਜ ਟੀਮ ਆਈ ਹੈ, ਸੀਮਾ ਰਾਣਾ ਜੀ ਆਏ ਆ, ਭੈਣ ਜੀ ਆਏ ਆ, ਜਿੰਨੇ ਵੀ ਸਾਡੇ ਸਾਥੀ, ਸਾਡੇ ਪੀਏ ਸਾਹਿਬ ਮੌਜੂਦ ਨੇ, ਜਸਪਾਲ ਜੀ ਮੌਜੂਦ ਨੇ, ਮੈਂ ਇੰਦਰਜੀਤ ਭਾਜੀ, ਇੰਦਰਜੀਤ ਜੀ, ਪ੍ਰਿੰਸ ਜੀ, ਵਿਜੇ ਭਾਜੀ, ਐਮਸੀ ਸਾਹਿਬ ਆ ਜਾਓ ਅੱਗੇ।
ਰਵੀ ਕੌਂਸਲਰ
ਸੋ ਮੈਂ ਸਾਰੇ ਆਪਣੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਪਾਠਕ ਸਾਹਿਬ ਸਾਡੇ ਕਿੱਥੇ ਗਏ? ਪਾਠਕ ਸਾਹਿਬ ਉਹ ਸਾਡੇ ਸਭ ਤੋਂ ਪਾਠਕ ਸਾਹਿਬ, ਦੇਖੋ ਏਜ ਪਾਠਕ ਸਾਹਿਬ ਕਿੰਨੀ, ਸੱਤਰ ਹੋ ਗਈ, ਤਿਹੱਤਰ ਸਾਲ ਦੀ ਏਜ ਦੇ ਵਿੱਚ ਪੂਰੀ ਸੈਰ ਕਰਕੇ ਆਏ ਆ।
ਸੀਨੀਅਰ ਤਿਹੱਤਰ ਸਾਲ।
ਜੇ ਪੂਰਾ ਜਿੰਨਾ ਬੱਚਿਆਂ ਦੇ ਨਾਲ ਜਿੰਨਾ ਵੀ ਸੀਗਾ ਪੈਦਲ ਮਾਰਚ, ਸਾਰਾ ਪਾਠਕ ਸਾਹਿਬ ਨੇ ਕਵਰ ਕੀਤਾ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਕਮਰ ਕੱਸੇ ਕਰ ਲਈਏ। ਸਰਕਾਰ ਨੇ ਜਿਹੜਾ ਯੁੱਧ ਸ਼ੁਰੂ ਕਰ ਦਿੱਤਾ ਹੈ, ਹੁਣ ਆਪਾਂ ਉਸ ਯੁੱਧ ਦਾ ਹਿੱਸਾ ਬਣਨਾ ਹੈ, ਔਰ ਇਹ ਬੜਾ ਸੁਨਹਿਰੀ ਮੌਕਾ ਹੈ ਕਿ ਨਸ਼ਿਆਂ ਦਾ ਜਿਹੜਾ ਕੋਹੜ ਆਪਾਂ ਜੇ ਜੜ੍ਹੋਂ ਖਤਮ ਕਰਨਾ ਹੈ ਤੇ ਆਓ ਸਾਰੇ ਮਿਲ ਕੇ ਸਰਕਾਰ ਦਾ ਸਾਥ ਦਈਏ, ਸਰਕਾਰ ਦਾ ਹਿੱਸਾ ਬਣੀਏ। ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਬਹੁਤ ਬਹੁਤ ਧੰਨਵਾਦ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਸੁਪਰੀਮੋ ਜਿਨ੍ਹਾਂ ਦੀ ਸੋਚ ਹੈ, ਔਰ ਬਹੁਤ ਹੀ ਧੰਨਵਾਦ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ, ਜਿੰਨੇ ਵੀ ਸਾਡਾ ਕੈਬਨਿਟ ਅੱਜ ਲੱਗਿਆ ਹੋਇਆ, ਕੈਬਨਿਟ ਸਬ ਕਮੇਟੀ ਪੂਰਾ ਜਿਹੜਾ ਜ਼ੋਰ ਲਗਾ ਰਿਹਾ। ਸੋ ਸਾਰਿਆਂ ਦਾ ਇਸ ਮੁਹਿੰਮ ਦਾ ਹਿੱਸਾ ਬਣਨ ਦੇ ਲਈ ਹਰ ਇੱਕ ਦਾ ਕੋਟਨ ਕੋਟ ਧੰਨਵਾਦ। ਜੈ ਹਿੰਦ।
ਮਾੜਾ ਹੋਇਆ ਨਾਲ। ਹਾਂਜੀ ਸਰ।
ਸਭ ਤੋਂ ਪਹਿਲਾਂ ਮੈਂ ਇਹ ਸਮਾਂ ਲੈਣਾ ਚਾਹਾਂਗਾ ਕਿ ਕੱਲ੍ਹ ਜੋ ਦੁਖਦ ਘਟਨਾ ਹੋਈ ਹੈ ਪਹਿਲਗਾਮ ਵਿੱਚ, ਕਸ਼ਮੀਰ ਵਿੱਚ, ਜੋ ਨਿਹੱਥੇ ਟੂਰਿਸਟਾਂ ਉੱਤੇ ਜੋ ਅੱਤਵਾਦੀ ਹਮਲਾ ਹੋਇਆ ਆ, ਅਸੀਂ ਪੂਰੀ ਉਸ ਤੇ ਉਹਦੀ ਨਿਖੇਧੀ ਕਰਦੇ ਹਾਂ। ਸਾਡੀ ਕੰਡੋਲੈਂਸ ਹੈ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਦੇ ਜੀ ਉਸ ਉਸ ਅਟੈਕ ਦੇ ਵਿੱਚ ਗਏ ਆ, ਤੇ ਅਸੀਂ ਪ੍ਰਭੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਇਸ ਦੁਖਦ ਘਟਨਾ ਦੇ ਨਾਲ ਲੜਨ ਦੀ ਹਿੰਮਤ ਦੇਵੇ। ਤੇ ਮੈਂ ਨਾਲ ਦੀ ਨਾਲ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਵੀ ਇਹ ਬੇਨਤੀ ਕਰਨਾ, ਜਿੱਥੇ ਦੇਸ਼ ਦੀ ਗੱਲ ਆਵੇ ਅਸੀਂ ਸਾਰੇ ਯੂਨਾਈਟਿਡ ਹਾਂ। ਤੁਸੀਂ ਇਸ ਲੜਾਈ ਨੂੰ ਲੜੋ, ਅਸੀਂ ਤੁਹਾਡੇ ਨਾਲ ਪੂਰੇ ਸਾਥ ਦੇਵਾਂਗੇ। ਇਹ ਅਟੈਕ ਸਿਰਫ ਕਸ਼ਮੀਰ ਤੇ ਨਹੀਂ ਹੈ, ਇਸ ਅਟੈਕ ਨੂੰ ਪੂਰੇ ਭਾਰਤ ਤੇ ਦੇਖਿਆ ਜਾਵੇ। ਤੇ ਜਿੱਥੇ ਅਸੀਂ ਬਾਹਰਲੀਆਂ ਤਾਕਤਾਂ ਦੇ ਨਾਲ ਵੀ ਜਿੱਥੇ ਲੜ ਰਹੇ ਹਾਂ, ਉੱਥੇ ਕੁਝ ਸਾਡੀਆਂ ਜੋ ਸਿਵਲ ਵਾਰ ਚੱਲਦੀ ਪਈ ਹੈ, ਜਿਵੇਂ ਕਿ ਅੱਜ ਨਸ਼ਾ ਚੇਤਨਾ ਜਿਹੜਾ ਮਾਰਚ ਕੱਢਿਆ ਗਿਆ ਯੁੱਧ ਨਸ਼ਾ ਵਿਰੁੱਧ। ਦੇਖੋ, ਜਿੰਨਾ ਸਾਨੂੰ ਖਤਰਾ ਬਾਹਰਲੀਆਂ ਤਾਕਤਾਂ ਤੇ ਹੋਏ, ਉਨਾ ਹੀ ਖਤਰਾ ਸਾਨੂੰ ਅੱਜ ਸਾਡੀਆਂ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਸਾਡੀਆਂ ਖਰਾਬ ਹੋ ਗਈਆਂ ਨੇ, ਖੋਖਲੀਆਂ ਹੋ ਗਈਆਂ ਨੇ ਨਸ਼ੇ ਤੋਂ, ਸਾਨੂੰ ਉਸ ਤੋਂ ਵੀ ਉਹ ਤੋਂ ਵੱਡਾ ਖਤਰਾ ਹੈ। ਤੇ ਅੱਜ ਜਿਹੜੇ ਜਿਸ ਜੋਸ਼ ਦੇ ਨਾਲ ਬੱਚਿਆਂ ਨੇ, ਮੈਨੂੰ ਐਸਡੀਐਮ ਸਾਹਿਬ ਸਾਡੇ, ਮੈਂ ਧੰਨਵਾਦ ਕਰਨਾ ਚਾਹਾਂਗਾ ਜਸ਼ਨਜੀਤ ਜੀ ਦਾ, ਜਿਨ੍ਹਾਂ ਨੇ ਪੂਰਾ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦਾ, ਮੇਰੇ ਪਿਤਾ ਸਮਾਨ ਨੇ, ਉਹਨਾਂ ਦੀ ਦੇਣ ਨੇ ਜੋ ਫਗਵਾੜੇ ਤੇ ਮੈਂ ਕਦੀ ਵੀ ਕਿਸੇ ਲੀਡਰ ਨੂੰ ਇਹਨਾਂ ਜ਼ਮੀਨੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰਦੇ ਨਹੀਂ ਦੇਖਿਆ। ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਪੰਜਾਬ ਫਿਰ ਤੋਂ ਆਪਣੀਆਂ ਲੀਹਾਂ ਤੇ ਖੜਨ ਜਾ ਰਿਹਾ, ਜੋ ਇੰਨੇ ਲੰਬੇ ਸਮੇਂ ਤੋਂ ਇੱਕ ਕੋਹੜ ਲੱਗ ਚੁੱਕਾ ਸੀਗਾ। ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਕਿ ਜੋ ਇੱਕ ਨਸ਼ਾ ਹੈ, ਅਸੀਂ ਇੱਕ ਹਿਊਮਨ ਐਲੀਮੈਂਟ ਦੇ ਨਾਲ ਡੀਲ ਕਰ ਰਹੇ ਹਾਂ। ਇਸ ਤੋਂ ਨਿਜਾਤ ਪਾਉਣ ਲਈ ਸਾਨੂੰ ਸਮਾਂ ਲੱਗ ਸਕਦਾ ਹੈ, ਇਸ ਤੋਂ ਨਿਜਾਤ ਪਾਉਣ ਲਈ ਸਾਨੂੰ ਬਹੁਤ ਮਹੀਨੇ, ਸਾਲ ਵੀ ਲੱਗ ਸਕਦੇ ਆ, ਦੋ ਦੋ ਸਾਲ ਤੱਕ ਬੱਚੇ ਅਸੀਂ ਇੱਕ ਜਿਹੜੇ ਇੱਕ ਜੋ ਨਸ਼ਾ ਛੱਡ ਕੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਦਾ ਆ, ਸਾਡੀ ਸਕਸੈਸ ਰੇਟ ਵੀ ਜ਼ਿਆਦਾ ਹੋ ਸਕਦੀ ਆ, ਸਾਡੀ ਫੇਲੀਅਰ ਰੇਟ ਵੀ ਥੋੜ੍ਹੀ ਜਿਹੀ ਘੱਟ ਹੋ ਸਕਦੀ ਆ। ਤੇ ਅਸੀਂ ਇਸ ਨੂੰ ਮੈਨੇਜ ਕਰਨਾ ਆ, ਸਾਨੂੰ ਲੋਕਾਂ ਦੇ ਵਿੱਚ ਅਵੇਅਰਨੈਸ ਕਰਨੀ ਆ, ਸਾਨੂੰ ਇਸ ਨਸ਼ੇ ਦਾ ਨੁਕਸਾਨ ਦੱਸਣਾ, ਸਾਨੂੰ ਇਹਦੇ ਆਫਟਰਮੈਥ, ਇਹਦੇ ਇਫੈਕਟ ਜੋ ਸਾਡੇ ਸਮਾਜਿਕ ਤੇ ਸੋਸ਼ਲ ਤੌਰ ਦੇ ਉੱਤੇ ਤੇ ਹਰ ਪੱਧਰ ਦੇ ਵਿੱਚ ਆ ਰਹੇ ਨੇ, ਸਾਨੂੰ ਉਸ ਨੂੰ ਸਮਝਣਾ ਪਏਗਾ। ਮੈਂ ਪੂਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ, ਹੱਥ ਬੰਨ੍ਹਿਆ ਬੇਨਤੀ ਕਰਦਾ ਹਾਂ, ਤੁਸੀਂ ਆਪਣੀ ਸਰਕਾਰ ਦਾ ਸਾਥ ਦਿਓ। ਤੁਸੀਂ ਇਕੱਲੇ ਇਕੱਲੇ ਨੇ ਜਿੱਥੇ ਵੀ ਨਸ਼ਾ ਵਿਕ ਰਿਹਾ ਹੈ, ਕੋਈ ਵੀ ਨਸ਼ੇ ਦਾ ਸੌਦਾਗਰ ਬਣ ਕੇ ਆ ਰਿਹਾ ਹੈ, ਉਸ ਦੀ ਇਤਲਾਹ ਕਰੋ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ। ਤੇ ਅਸੀਂ ਇਹ ਸਰਕਾਰ ਇੱਕ ਕੋਸ਼ਿਸ਼ ਕਰ ਸਕਦੀ ਹੈ, ਪਰ ਸਾਨੂੰ ਪੂਰੇ ਸਮਾਜਿਕ ਹਰ ਬੰਦੇ ਦੀ, ਹਰ ਵਿਅਕਤੀ ਦੀ ਜ਼ਰੂਰਤ ਹੈ। ਮੈਂ ਆਏ ਹੋਏ ਇੱਥੇ ਸਾਰੇ ਬੱਚਿਆਂ ਦਾ ਧੰਨਵਾਦ ਕਰਦਾ, ਜਿੱਥੇ ਕਿ ਉਹਨਾਂ ਨੇ ਪੰਜ ਸੌ ਬੱਚਾ ਆਇਆ। ਮੈਂ ਇਹਨਾਂ ਨੂੰ ਇੱਕ ਹੀ ਬੇਨਤੀ ਕੀਤੀ ਹੈ ਕਿ ਇਹ ਪੰਜ ਸੌ ਬੱਚਾ ਅਗਲੇ ਪੰਜਾਹ ਹਜ਼ਾਰ ਲੋਕਾਂ ਨੂੰ ਟਾਰਗੇਟ ਰੱਖੇਗਾ, ਉਹਨਾਂ ਤੱਕ ਇਹ ਸਵੇਰ ਨੂੰ ਲੈ ਕੇ ਜਾਵੇਗਾ। ਮੈਂ ਆਏ ਹੋਏ ਸਾਰੇ ਮੀਡੀਆ ਪਰਸਨਲ ਦਾ ਧੰਨਵਾਦ ਕਰਦਾ। ਸਾਡੇ ਸਾਰੇ ਡਿਪਟੀ ਮੇਅਰ ਸਾਹਿਬ ਆਏ ਨੇ, ਗੁਰਦੀਪ ਦੀਪਾ ਜੀ, ਸੀਮਾ ਰਾਣਾ ਜੀ, ਅਮਨਦੀਪ ਜੀ ਆਏ ਨੇ, ਇੰਦਰਜੀਤ ਕੌਂਸਲਰ ਜੀ ਆਏ ਨੇ ਤੇ ਵੱਖ-ਵੱਖ ਵਾਰਡਾਂ ਤੋਂ ਹੋਰ ਵੀ ਕੌਂਸਲਰ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਲੀਰਾ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਅੱਜ ਫਗਵਾੜਾ ਸਬ ਡਿਵੀਜ਼ਨ ਵਿਖੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਅ, ਸਾਹਿਬ ਕਪੂਰਥਲਾ ਜੀ ਦੇ ਹੁਕਮਾਂ ਅਨੁਸਾਰ ਇੱਥੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਪੰਜ ਸੌ ਤੋਂ ਵੱਧ ਬੱਚਿਆਂ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਸਾਰੇ ਆਫੀਸਰ ਸਾਹਿਬਾਨ ਹਰ ਇੱਕ ਡਿਪਾਰਟਮੈਂਟ ਦੇ, Honourable Member Parliament, local political leadership ਇੱਥੇ ਹਾਜ਼ਰ ਹੋਈ ਤੇ ਅ, ਬਹੁਤ ਹੀ ਅ, ਅੱਛਾ ਰਿਸਪੌਂਸ ਰਿਹਾ ਤੇ ਬਹੁਤ ਅੱਛਾ ਮੈਸੇਜ ਲੋਕਾਂ ਨੂੰ ਗਿਆ ਜੀ। ਤੇ ਆਏ ਹੋਏ ਲੋਕਾਂ ਦਾ, ਬੱਚਿਆਂ ਦੀ ਪਾਰਟਿਸਪੇਸ਼ਨ ਦਾ, ਸਮੂਹ ਸਟਾਫ ਦਾ ਔਰ ਟੀਚਰ ਸਾਹਿਬਾਨ ਦਾ ਔਰ ਪ੍ਰਿੰਸੀਪਲ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਜੀ। Thank you.